ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਤੁਹਾਡੇ ਲਈ ਅਸੀਂ ਇਹ ਵੀਡੀਓ ਲੈ ਕੇ ਆਏ ਹਾਂ। ਸੋ ਇਹ ਅਪੀਲ ਹੈ ਜੀ ਸਾਰੇ ਪਿੰਡਾਂ ਦੇ ਜੋ ਸਰਪੰਚ, ਪੰਚ ਜੋ ਉਮੀਦਵਾਰ ਲੜਨ ਜਾ ਰਹੇ ਆ, ਸੋ ਸਾਰੇ ਭਰਾ ਰਲ ਮਿਲ ਕੇ ਚੋਣਾਂ ਨਿਭਾਓ, ਕੋਈ ਲੜਾਈ ਪੜਾਈ ਦੀ ਜ਼ਰੂਰ ਬਚਤ ਰੱਖੋ। ਸੋ ਜਿਹੜੀ ਆਪਸੀ ਭਾਈਚਾਰਾ ਸਾਂਝ ਆ ਜੋ ਆਪਣੀ, ਉਸ ਤੋਂ ਆਪਾਂ ਨਾ ਵਿਛੜੀਏ। ਸੋ ਆਂਢ ਗੁਆਂਢ ਤੱਕ ਆਪਾਂ ਨੂੰ ਬਹੁਤ ਜ਼ਿਆਦਾ ਕੰਮ ਪੈਂਦੇ ਆ। ਸੋ ਇਹੀ ਅਪੀਲ ਕਰਦੇ ਹਾਂ ਕਿ ਭਾਈਚਾਰਕ ਸਾਂਝ ਬਣਾ ਕੇ ਚੋਣਾਂ ਲੜੀਆਂ ਜਾਣ। ਸੋ ਲੜਾਈ ਪੜਾਈ ਤੋਂ ਬਚਤ ਰੱਖਿਓ। ਤੇ ਅੱਗੇ ਆਪਾਂ ਦੱਸਦੇ ਹਾਂ ਜੀ ਤੁਹਾਨੂੰ ਡੇਟ। ਸੋ ਸਤਾਈ ਤਰੀਕ ਨੂੰ ਫਾਰਮ ਭਰਨੇ ਸ਼ੁਰੂ ਹੋਣੇ ਆ ਜੀ। ਚਾਰ ਅਕਤੂਬਰ ਨੂੰ ਫਾਰਮ ਭਰਨ ਦੀ ਆਖਰੀ ਡੇਟ ਹੈ ਜੀ। ਪੰਜ ਅਕਤੂਬਰ ਨੂੰ ਫਾਰਮਾਂ ਦੀ ਪੜਤਾਲ ਹੈ ਜੀ। ਸੱਤ ਅਕਤੂਬਰ ਨੂੰ ਫਾਰਮ ਵਾਪਸ ਲੈਣ ਦੀ ਆਖਰੀ ਮਿਤੀ ਹੈ ਜੀ। ਉਹ ਪੰਦਰਾਂ ਤਰੀਕ ਨੂੰ ਵੋਟਾਂ ਹੋਣੀਆਂ ਜੀ। ਸੋ ਸਾਰਿਆਂ ਨੂੰ ਫਿਰ ਤੋਂ ਬੇਨਤੀ ਆ ਵੀ ਭਾਈਚਾਰਕ ਸਾਂਝ ਬਣਾ ਕੇ ਰੱਖੋ। ਸੋ ਦੇਖਦੇ ਆ ਵੀ ਆਪਣੇ ਪਿੰਡਾਂ ਦੇ ਵਿੱਚ ਆਪਾਂ ਨੂੰ ਕਿਸੇ ਨੇ ਕੁਝ ਨਹੀਂ ਦੇਣਾ। ਸੋ ਐਵੇਂ ਕਿਸੇ ਦੇ ਪਿੱਛੇ ਜਾਂ ਕਿਸੇ ਪਾਰਟੀ ਦੇ ਪਿੱਛੇ ਸਿਰ ਪੜਵਾਉਣ ਦਾ ਕੋਈ ਫਾਇਦਾ ਨਹੀਂ। ਸੋ ਤੁਸੀਂ ਆਪ ਹੀ ਸਿਆਣੇ ਹੋ। ਸਾਡੀ ਛੋਟੀ ਜਿਹੀ ਅਪੀਲ ਨੂੰ ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਲਾਈਕ ਜ਼ਰੂਰ ਕਰੋ ਜਿਸ ਨੂੰ ਇਹ ਵੀਡੀਓ ਚੰਗੀ ਲੱਗੀ। ਸੋ ਇਹੀ ਉਮੀਦ ਲੈ ਕੇ ਆਏ ਆ, ਜਿਨ੍ਹਾਂ ਦੇ ਪਿੰਡ ਸਰਬਸੰਮਤੀ ਹੋਈ ਆ, ਸਰਬਸੰਮਤੀ ਜਾਣੀ ਕਿ ਸਾਰਿਆਂ ਦੀ ਸਹਿਮਤੀ ਨਾਲ ਜੋ ਸਰਪੰਚ ਜਾਂ ਪੰਚ ਦੀ ਚੋਣ ਹੁੰਦੀ ਆ, ਸੋ ਉਹਨਾਂ ਨੂੰ ਵਧਾਈ ਦਿੰਨੇ ਆ। ਤੇ ਕਈ ਪਿੰਡਾਂ ਦੇ ਵਿੱਚ ਜਿਨ੍ਹਾਂ ਜਿਨ੍ਹਾਂ ਪਿੰਡਾਂ ਦੇ ਵਿੱਚ ਚੋਣਾਂ ਹੋਣੀਆਂ, ਉਹ ਪਿੰਡਾਂ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਅਗਲੀ ਵਾਰ ਨੂੰ ਮਹਾਰਾਜ ਤੰਦਰੁਸਤੀਆਂ ਬਖਸ਼ੇ, ਸੋ ਸਰਬਸੰਮਤੀ ਨਾਲ ਵੋਟਾਂ ਪੈਣ, ਤਾਂ ਜੋ ਕਿਸੇ ਵੀ ਵੀਰ ਭਰਾ ਨੂੰ ਕੋਈ ਲੜਾਈ ਝਗੜਾ ਕਰਨ ਦੀ ਜ਼ਰੂਰਤ ਨਾ ਪਵੇ। ਇਹ ਅਪੀਲ ਕਬੂਲ ਕਰਿਓ। ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।